ਕਰਤਾ ਮੋਦੀ ਨੇ ਉਹੀ ਕੰਮ ਜਿਹਦਾ ਡਰ ਸੀ। ਹੁਣ ਰਿਜ਼ਰਵੇਸ਼ਨ ਖਤਮ ਕਰਨ ਦੀ ਅ, ਅਪੀਲ ਤੱਕ ਪਹੁੰਚ ਗਿਆ ਅ, ਪ੍ਰਧਾਨ ਮੰਤਰੀ। ਤੇ ਦੋਸਤੋ, ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਪ੍ਰਧਾਨ ਮੰਤਰੀ ਨੇ ਐਸਸੀ ਕੋਟਾ ਉਹ ਖਤਮ ਕਰਨ ਦੇ ਬਾਰੇ ਅ, ਸੁਪਰੀਮ ਕੋਰਟ ਨੇ ਵੀ ਉਸ ਨੂੰ, ਹਾਈ ਕੋਰਟ ਨੇ ਵੀ ਇਨਕਾਰਿਆ, ਤਾਂ ਰਾਹੁਲ ਗਾਂਧੀ ਵੀ ਇਨਕਾਰ ਕਰ ਰਿਹਾ, ਤਾਂ ਕਾਂਗਰਸ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਆ ਤਾਂ ਅਸੀਂ ਵੀ ਜਿਹੜਾ ਐਸਸੀ ਕੋਟਾ ਹੈ, ਐਸਸੀ ਕੋਟੇ ਨੂੰ ਅਸੀਂ ਖਤਮ ਨਹੀਂ ਕਰਨ ਦਾਂਗੇ। ਤਾਂ ਕਾਂਗਰਸ ਨੇ ਵੀ ਇਸ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਵੀ ਅਸੀਂ ਖਤਮ ਨਹੀਂ ਕਰਨ ਦਾਂਗੇ। ਤਾਂ ਮੋਦੀ ਨੇ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰੱਖਿਆ ਕਿ ਅਸੀਂ ਐਸਸੀ ਕੋਟਾ ਖਤਮ ਕਰ ਦਾਂਗੇ, ਤਾਂ ਰਿਜ਼ਰਵੇਸ਼ਨ ਖਤਮ ਕਰਨ ਦੀ ਜ਼ੋਰਾਂ ਦੇ ਉੱਤੇ ਗੱਲ ਚੱਲ ਰਹੀ ਆ। ਹਾਈ ਕੋਰਟ ਨੇ ਇਸ ਨੂੰ ਇਨਕਾਰਿਆ, ਤਾਂ ਹਾਈ ਕੋਰਟ ਨੇ ਮਨਜ਼ੂਰੀ ਨਹੀਂ ਦਿੱਤੀ ਇਸ ਚੀਜ਼ ਨੂੰ, ਕੋਟੇ ਨੂੰ ਖਤਮ ਕਰਨ ਦੀ। ਸਭ ਤੋਂ ਪਹਿਲਾਂ ਦੋਸਤੋ, ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਫੋਲੋ ਕਰ ਲਓ ਤਾਂ ਕਿ ਹਰ ਰੋਜ਼ ਮੋਟੀਵੇਸ਼ਨ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਦੋਸਤੋ, ਤੁਹਾਨੂੰ ਦੱਸ ਦਈਏ ਜੋ ਐਸਸੀ ਕੋਟਾ ਆ ਆਪਣੇ ਗਰੀਬ ਭਾਈਚਾਰੇ ਦਾ, ਉਸ ਨੂੰ ਖਤਮ ਕਰਨ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰੱਖਿਆ ਆ, ਤਾਂ ਉਹ ਹੁਣ ਇਸ ਨੂੰ ਖਤਮ ਕਰਨ ਦੇ ਵਿੱਚ ਜੁਟਿਆ ਹੋਇਆ। ਤੇ ਕੱਲ ਨੂੰ ਪੂਰਾ ਭਾਰਤ ਬੰਦ ਹੋਣ ਦੀ ਅ, ਪੂਰਾ ਭਾਰਤ ਬੰਦ ਕਰਨ ਦਾ ਸੱਦਾ ਦਿੱਤਾ ਗਿਆ, ਤਾਂ ਉਸ ਦੇ ਵਿੱਚ ਵੱਧ ਚੜ ਕੇ ਆਪਣਾ ਐਸਸੀ ਭਾਈਚਾਰਾ ਹਿੱਸਾ ਲਓ ਤਾਂ ਕਿ ਜਿਹੜਾ ਆਪਣਾ ਮਿਲਦਾ ਹੱਕ ਹੈ ਉਹ ਕੋਈ ਨਾ ਮਾਰ ਸਕੇ। ਤਾਂ ਜੋ ਵੀ ਆਪਣਾ ਐਸਸੀ ਭਾਈਚਾਰਾ ਆ, ਉਹ ਸਭ ਇਕੱਠੇ ਹੋ ਕੇ ਕੱਲ ਪੰਜਾਬ ਬੰਦ ਦਾ ਸੱਦਾ ਜੋ ਦਿੱਤਾ ਹੋਇਆ, ਸੌਰੀ, ਇੰਡੀਆ ਬੰਦ ਦਾ, ਪੂਰੇ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ, ਤਾਂ ਉਹਦੇ ਵਿੱਚ ਸ਼ਾਮਲ ਹੋ ਕੇ ਆਪਣਾ ਜਿਹੜਾ ਐਸਸੀ ਕੋਟਾ ਉਸ ਨੂੰ ਬਚਾਓ। ਤਾਂ ਆਪਾਂ ਇਸੇ ਲਈ ਦੋਸਤੋ ਵੀਡੀਓ ਬਣਾਈ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਪਰਿਵਾਰ ਨੂੰ ਪਤਾ ਲੱਗੇ ਕਿ ਜਿਹੜਾ ਐਸਸੀ ਕੋਟਾ ਆ ਉਹ ਖਤਮ ਕਰਿਆ ਜਾ ਰਿਹਾ, ਤਾਂ ਰਿਜ਼ਰਵੇਸ਼ਨ ਖਤਮ ਕਰੀ ਜਾ ਰਹੀ ਆ। ਇਹ ਰਿਜ਼ਰਵੇਸ਼ਨ ਖਤਮ ਕਰਨ ਦੇ ਨਾਲ ਹੀ ਆਪਣੇ ਜੋ ਆਪਾਂ ਨੂੰ ਮੰਨ ਲਓ ਸਕੀਮਾਂ ਮਿਲਦੀਆਂ ਨੇ ਆਪਣੇ ਐਸਸੀ ਕੋਟੇ ਦੀਆਂ, ਉਹ ਸਾਰੀਆਂ ਹੀ ਬੰਦ ਹੋ ਜਾਣਗੀਆਂ। ਤਾਂ ਇਸੇ ਕਰਕੇ ਅ, ਪੂਰਾ ਭਾਰਤ ਬੰਦ ਹੈ ਕੱਲ ਨੂੰ। ਅੱਜ ਅੱਜ ਦਾ ਦਿਨ ਹੀ ਪ- ਇੰਡੀਆ ਖੁੱਲਾ ਹੈ, ਤਾਂ ਕੱਲ ਨੂੰ ਪੂਰੇ ਭਾਰਤ ਬੰਦ ਰਹੂਗਾ। ਤਾਂ ਇਸੇ ਕਰਕੇ ਹੀ ਆਪਾਂ ਵੀਡੀਓ ਬਣਾਈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅ, ਵੀਡੀਓ ਨੂੰ ਸ਼ੇਅਰ ਕਰਕੇ ਤੇ ਆਪਣੇ ਆਪਾਂ ਨੂੰ ਸਪੋਰਟ ਕਰੋ, ਤੇ ਸਪੋਰਟ ਕਰੋਗੇ ਤਾਂ ਦੋਸਤੋ ਆਪਣਾ ਇਹ ਮੈਨੂੰ ਇਕੱਲੇ ਨੂੰ ਸਪੋਰਟ ਦੀ ਇਹ ਜੋ ਲੋੜ ਨਹੀਂ, ਮੰਨ ਲਓ ਨਾਲ ਜਿਹੜੇ ਆਪਣੇ ਹੋਰ ਵੀ ਐਸਸੀ ਭਾਈਚਾਰੇ ਨੇ, ਤੇ ਰਿਜ਼ਰਵੇਸ਼ਨ ਹੈ ਇਹ ਖਤਮ ਹੋ ਜੂਗੀ। ਨਹੀਂ ਤਾਂ ਜੇ ਆਪਾਂ ਹੁਣ ਨਾ ਮੁੱਦਾ ਚੱਕਿਆ, ਤਾਂ ਇਹ ਮੁੱਦਾ ਚੱਕੋ ਤੇ ਕੱਲ ਨੂੰ ਜੋ ਆਪਣਾ ਭਾਰਤ ਬੰਦ ਹੈ ਉਹਦੇ ਵਿੱਚ ਵੱਧ ਚੜ ਕੇ ਹਿੱਸਾ ਲਓ ਤੇ ਐਸਸੀ ਭਾਈਚਾਰੇ ਦਾ ਜਿਹੜਾ ਕੋਟਾ ਹੈ ਉਸ ਨੂੰ ਬਚਾਇਆ ਜਾਵੇ, ਕਿਉਂਕਿ ਉਹ ਘਟਾ ਕੇ ਪਹਿਲਾਂ ਹੀ ਥੋੜਾ ਕਰ ਦਿੱਤਾ ਆ, ਜਿੰਨਾ ਸੀ ਉਹਦੇ ਤੋਂ ਅੱਧਾ, ਅੱਧੇ ਚੋਂ ਅੱਧਾ ਰਹਿ ਗਿਆ। ਹੁਣ ਉਹਨੂੰ ਬਿਲਕੁਲ ਖਤਮ ਕਰਨ ਦੇ ਬਾਰੇ ਨਰਿੰਦਰ ਮੋਦੀ ਸੋਚੀ ਜਾਂਦਾ ਆ। ਤਾਂ ਇਹ ਦੋਸਤੋ ਜਿਹੜਾ ਇਹ ਕੋਟਾ ਆ, ਇਹ ਜੇ ਖਤਮ ਹੋ ਗਿਆ, ਜਿਹੜੀਆਂ ਆਪਾਂ ਨੂੰ ਕਣਕ ਵਗੈਰਾ ਜਾਂ ਹੋਰ ਸਰਕਾਰੀ ਸਕੀਮਾਂ ਜਾਂ ਆਪਣਾ ਕੋਈ ਵੀ ਬੱਚਾ ਵੀ ਮੰਨ ਲਓ ਸਰਕਾਰੀ ਜੌਬ ਵਗੈਰਾ ਤੇ ਲੱਗਦਾ, ਤਾਂ ਉਹ ਸਭ ਕੁਝ ਖਤਮ ਹੋ ਜਾਊਗਾ ਜਦੋਂ ਐਸਸੀ ਭਾਈ ਕੋਟਾ ਖਤਮ ਹੋ ਗਿਆ। ਤਾਂ ਇਹ ਰਿਜ਼ਰਵੇਸ਼ਨ ਖਤਮ ਕਰਨ ਬਾਰੇ ਅ, ਇਹ ਮੋਦੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ, ਤਾਂ ਇਹ ਖਤਮ ਕਰਨ ਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਆਪਣੀਆਂ ਇਹ ਵੀ ਨਾਲ ਰਲੀਆਂ ਹੋਈਆਂ ਨੇ। ਤਾਂ ਦੋਸਤੋ, ਜੋ ਵੀ ਇਹ ਮੋਦੀ ਹੈ, ਇਹ ਇਹ ਖਤਮ ਕਰਕੇ ਹੀ ਹਟੂਗਾ, ਤਾਂ ਇਹਨੂੰ ਕਰਨ ਆਪਾਂ ਦੇਣਾ ਨਹੀਂ। ਤਾਂ ਇਸੇ ਕਰਕੇ ਹੀ ਕੱਲ੍ਹ ਨੂੰ ਪੂਰਾ ਭਾਰਤ ਬੰਦ ਦਾ ਸੱਦਾ ਰੱਖਿਆ ਗਿਆ, ਤਾਂ ਭਾਰਤ ਬੰਦ ਵੀ ਹੋ ਸਕਦਾ ਹੈ, ਤਾਂ ਹੋਊਗਾ ਵੀ ਪੱਕਾ। ਐਸੀ ਭਾਈਚਾਰੇ ਨੇ ਹੁਣ ਤਾਂ ਆਪਣੀ ਆਵਾਜ਼ ਨੂੰ ਬੁਲੰਦ ਕਰਕੇ ਤੇ ਕੱਲ੍ਹ ਨੂੰ ਇਕੱਠ ਰੱਖਿਆ ਪੂਰੇ ਭਾਰਤ ਬੰਦ ਦਾ, ਤਾਂ ਭਾਰਤ ਬੰਦ ਹੋਊਗਾ। ਤਾਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਆਪਣਾ ਹੱਕ ਆ ਜਿਹੜਾ, ਆਪਣਾ ਹੱਕ ਨਾ ਕੋਈ ਮਾਰ ਸਕੇ ਤਾਂ ਨਾ ਕਿਸੇ ਨੂੰ ਮਾਰਨ ਦਿਓ, ਕਿਉਂਕਿ ਆਪਣਾ ਜਿਹੜਾ ਹੱਕ ਆ, ਇਹ ਆਪਣਾ ਹੱਕ ਕੋਈ ਵੀ ਨਹੀਂ ਮਾਰ ਸਕਦਾ। ਸੰਵਿਧਾਨ ਦੇ ਮੁਤਾਬਕ ਵੀ ਆਪਾਂ ਨੂੰ ਆਪਣਾ ਹੱਕ ਮਿਲਣ ਦੇ ਰੂਲ ਬਾਬਾ ਅੰਬੇਦਕਰ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਦੱਸਿਆ ਆ ਕਿ ਹਰ ਇੱਕ ਨਾਗਰਿਕ ਨੂੰ ਹੱਕ ਹੈ ਕਿ ਆਪਦਾ ਹੱਕ ਜਿਹੜਾ ਮੰਨ ਲਓ ਲੈ ਸਕੇ। ਤਾਂ ਮਿਲਦੇ ਆ ਕਿਸੇ ਨਵੇਂ ਟੌਪਿਕ ਨਾਲ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ ਦੋਸਤੋ।